ਜਦੋਂ ਮੀਂਹ ਪੈਂਦਾ ਹੋਵੇ, ਉਹ ਮਾੜੀ ਚੰਗੀ ਜਗ੍ਹਾ ਨਹੀਂ ਵੇਖਦਾ। ਹੋਰ ਪ੍ਰਮਾਣ ਲੈ ਲਓ, ਤੁਸੀਂ ਡਾਕਟਰ ਪਾਸ ਤੋਂ ਦਵਾਈ ਲੈ ਕੇ ਆਉਂਦੇ ਹੋ, ਬੁਖਾਰ ਚੜ੍ਹਿਆ ਜੀ, ਸਾਨੂੰ ਖੰਘ ਹੈ ਜੀ, ਦਵਾਈ ਦੇਤੀ ਡਾਕਟਰ ਨੇ। ਉਸ ਦਵਾਈ ਦਾ ਸੁਭਾਅ ਹੈ, ਉਹਨੇ ਚੋਰ ਤੇ ਵੀ ਉਨਾ ਹੀ ਕੰਮ ਕਰਨਾ, ਉਹਨੇ ਸਾਧੂ ਤੇ ਵੀ ਉਨਾ ਹੀ ਕੰਮ ਕਰਨਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਫਰਕ ਨਹੀਂ ਕਰਦੀ। ਸੜਕਾਂ ਤੇ ਤੁਸੀਂ ਸਫ਼ਰ ਕਰਦੇ ਹੋ, ਬੜੇ ਤਰ੍ਹਾਂ ਦੇ ਪੁਲ ਬਣੇ ਨੇ। ਪੁਲ ਦੇ ਉੱਤੋਂ ਦੀ ਚੋਰ ਲੰਘ ਜੇ, ਸਾਧੂ ਲੰਘ ਜੇ, ਡਾਕਟਰ ਲੰਘ ਜੇ, ਵਕੀਲ ਲੰਘ ਜੇ, ਪਸ਼ੂ ਲੰਘ ਜੇ, ਉਹ ਸਾਰਿਆਂ ਲਈ ਇੱਕੋ ਜਿਹਾ ਹੀ ਹੈ। ਆਖੋ ਸਤਨਾਮ ਅਕਾਲ ਪੁਰਖ ਦਾ ਘਰ ਸਾਰਿਆਂ ਲਈ ਇੱਕ ਜਿਹਾ ਹੁੰਦਾ।
ਸ੍ਰੀ ਵਾਹਿਗੁਰੂ ਜੀ।
ਇੱਥੇ ਚੋਰ ਆ ਜੇ, ਇੱਥੇ ਸਾਧੂ ਆ ਜੇ, ਇੱਥੇ ਅਮੀਰ ਆ ਜੇ, ਇੱਥੇ ਗਰੀਬ ਆ ਜਾਏ। ਮਹਾਰਾਜ ਨੇ ਗੁਰਬਾਣੀ ਦੇ ਵਿੱਚ ਬਚਨ ਕੀਤਾ ਭਾਈ, ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ, ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ।
ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ।
ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ।
ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ।
ਜੀ
ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ।
ਹਾਂ, ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ।
ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ। ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ।
ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਨਾ ਕੋ ਵੈਰੀ ਨਹੀਂ ਬੇਗਾਨਾ, ਨਾ ਕੋ ਵੈਰੀ ਨਹੀਂ ਬੇਗਾਨਾ।
ਨਾ ਕੋ ਵੈਰੀ ਨਹੀਂ ਬੇਗਾਨਾ, ਨਾ ਕੋ ਵੈਰੀ ਨਹੀਂ ਬੇਗਾਨਾ। ਨਾ ਕੋ ਵੈਰੀ ਨਹੀਂ ਬੇਗਾਨਾ, ਨਾ ਕੋ ਵੈਰੀ ਨਹੀਂ ਬੇਗਾਨਾ।
ਸਗਲ ਸੰਗ ਹਮਕੋ ਬਨ ਆਈ, ਸਗਲ ਸੰਗ ਹਮਕੋ ਬਨ ਆਈ।
ਸਗਲ ਸੰਗ ਹਮਕੋ ਬਨ ਆਈ, ਸਗਲ ਸੰਗ ਹਮਕੋ ਬਨ ਆਈ। ਸਗਲ ਸੰਗ ਹਮਕੋ ਬਨ ਆਈ, ਸਗਲ ਸੰਗ ਹਮਕੋ ਬਨ ਆਈ।
ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ।
ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ। ਨਾ ਕੋ ਵੈਰੀ ਜੀ ਨਹੀਂ ਬੇਗਾਨਾ, ਨਹੀਂ ਬੇਗਾਨਾ।
ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ
ਨਹੀਂ ਬੇਗਾਨਾ, ਹਮਕੋ ਬਨ ਆਈ।
ਜਿਹੜਾ ਉਪਦੇਸ਼ ਹੈ ਨਾ ਗੁਰੂ ਦਾ, ਉਹ ਸਾਰਿਆਂ ਲਈ ਬਰਾਬਰ ਹੁੰਦਾ। ਇੱਥੇ ਅਮੀਰ ਗਰੀਬ, ਊਚ ਨੀਚ, ਵੱਡਾ ਛੋਟਾ ਫਰਕ ਕਰਕੇ ਨਹੀਂ ਦੇਖਿਆ ਜਾਂਦਾ। ਜਿਵੇਂ ਇੱਕ ਦੁਨਿਆਵੀ ਪ੍ਰਮਾਣ ਆਪ ਜੀ ਨੂੰ ਬੇਨਤੀ ਕੀਤੇ ਨੇ, ਉਹ ਇਸੇ ਕਰਕੇ ਹੀ ਕੀਤੇ ਨੇ ਕਿ ਸਾਨੂੰ ਉਹਨਾਂ ਪ੍ਰਮਾਣਾਂ ਦੇ ਨਾਲ ਗੁਰੂ ਦੇ ਉਪਦੇਸ਼ ਦੀ ਸਮਝ ਲੱਗੇ।